ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਜਲੰਧਰ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ ਉਹਨਾਂ ਦੀ ਹੀ ਜ਼ੁਬਾਨੀ।
ਮੇਰਾ ਨਾਮ ਸੁਖਵਿੰਦਰ ਸਿੰਘ ਸਨ ਆਫ ਨਿਰਮਲ ਸਿੰਘ, ਪਿੰਡ ਆਦੀ, ਡਿਸਟ੍ਰਿਕਟ ਜਲੰਧਰ। ਤੇ ਮੈਂ ਅੱਸੀ ਖੇਤ ਦੀ ਖੇਤੀ ਕਰਦਾ ਹਾਂ ਤੇ ਜਿਹਦੇ ਵਿੱਚੋਂ ਮੈਂ ਪੰਜਾਹ ਖੇਤ ਮੱਕੀ ਲਾਇਆ। ਪਹਿਲਾਂ ਤਾਂ ਸੁੰਡੀ ਮਰਦੀ ਨਹੀਂ ਸੀ, ਕਿਸੇ ਤਰ੍ਹਾਂ ਵੀ ਨਹੀਂ ਮਰਦੀ ਸੀਗੀ, ਕੋਈ ਵੀ ਦਵਾਈ ਪਾਈ ਜੋ ਸੁੰਡੀ ਮਰਦੀ ਨਹੀਂ ਸੀ। ਤੇ ਇਸ ਵਾਰ ਜਿਹੜੀ ਡੈਲੀਗੇਟ ਪਾਈ ਨਾ ਅਸੀਂ, ਇਹਦੇ ਨਾਲ ਐਨ ਸੁੰਡੀ ਪੂਰੀ ਸਫਾਈ ਹੋ ਜਾਂਦੀ ਆ, ਤਿੰਨ ਚਾਰ ਦਿਨਾਂ ਦੇ ਵਿੱਚ ਪੂਰੀ ਮਰ ਜਾਂਦੀ ਆ। ਨਹੀਂ ਤਾਂ ਇਸ ਵਾਰ ਤਾਂ ਸੁੰਡੀ ਦਾ ਹੱਲਾ ਵੀ ਬਹੁਤ ਜ਼ਿਆਦਾ ਸੀ, ਪਰ ਇਹਨੇ ਦਵਾਈ ਨੇ ਬਹੁਤ ਜ਼ਿਆਦਾ ਵਧੀਆ ਕੰਟਰੋਲ ਕੀਤਾ, ਬਹੁਤ ਚੰਗੀ ਦਵਾਈ ਰਹੀ। ਇਹ ਜੋ ਡੈਲੀਗੇਟ ਦਵਾਈ ਆ, ਸੌ ਐਮ ਐਲ ਦੋ ਸੌ ਲੀਟਰ ਪਾਣੀ 'ਚ ਪਾ ਕੇ ਇੱਕ ਏਕੜ ਦੇ ਵਿੱਚ ਇਹਦੀ ਸਪਰੇਅ ਕਰਦੇ ਆ। ਪਹਿਲੀ ਸਪਰੇਅ ਪੱਚੀ ਵੀਹ ਤੋਂ ਪੱਚੀ ਦਿਨ ਦੇ ਵਿੱਚ ਕਰਦੇ ਆ ਜਦੋਂ ਜ਼ਿਆਦਾ ਹੱਲਾ ਹੁੰਦਾ, ਤੇ ਦੂਸਰੀ ਪੰਦਰਾਂ ਦਿਨ ਕੇ ਬਾਅਦ ਫਿਰ ਸਪਰੇਅ ਕਰਨੀ ਪੈਂਦੀ ਆ। ਉਹ ਦੇਖਣਾ ਪੈਂਦਾ ਵੀ ਜੇ ਸੁੰਡੀ ਦਾ ਹੱਲਾ ਹੈ ਤੇ ਪੰਦਰਾਂ ਦਿਨ ਕੇ ਬਾਅਦ ਫਿਰ ਕਰਦੇ ਆ। ਜਿੱਦਾਂ ਨਾ ਅਸੀਂ ਇਸ ਵਾਰ ਡੈਲੀਗੇਟ ਦੀ ਜਿਹੜੀ ਸਪਰੇਅ ਕੀਤੀ, ਇਹਦੇ ਨਾਲ ਸਾਡੀ ਫਸਲ ਬਹੁਤ ਚੰਗੀ ਹੋਈ ਤੇ ਦਾਣੇ ਬਹੁਤ ਚੰਗੇ ਹੋਏ, ਝਾੜ ਵੀ ਚੰਗਾ ਮਿਲੂਗਾ ਸਾਨੂੰ ਤੇ ਇਸ ਨਾਲ ਸਾਨੂੰ ਬਹੁਤ ਫਾਇਦਾ ਹੋਊਗਾ। ਅਸੀਂ ਤਾਂ ਸਾਰੇ ਸਾਰੇ ਰეკਮੈਂਡ ਕਰਦੇ ਹਾਂ ਸਾਰਿਆਂ ਨੂੰ, ਜੋ ਵੀ ਸਾਡੇ ਨਾਲ ਕਿਸਾਨ ਮਿਲਦੇ ਆ, ਸਾਰੇ ਨੂੰ ਕਹਿੰਦੇ ਆ ਵੀ ਡੈਲੀਗੇਟ ਦਵਾਈ ਦੀ ਸਪਰੇਅ ਕਰੋ, ਬਹੁਤ ਚੰਗੀ ਆ। ਤੇ ਇਸ ਵਾਰ ਲੋਕਾਂ ਨੇ ਕੀਤੀ ਵੀ ਬਹੁਤ ਆ ਤੇ ਲੋਕਾਂ ਨੂੰ ਚੰਗਾ ਰਿਜ਼ਲਟ ਮਿਲਿਆ। ਇਹ ਇਸ ਸਾਲ ਜਿਹੜੀ ਅਸੀਂ ਡੈਲੀਗੇਟ ਦਵਾਈ ਇਹਦੀ ਸਪਰੇਅ ਕੀਤੀ, ਇਹਦੇ ਨਾਲ ਜਦੋਂ ਸਾਡੇ ਖੇਤਾਂ ਦੇ ਵਿੱਚ ਸੁੰਡੀ ਦਾ ਨਹੀਂ ਸੀ ਬਿਲਕੁਲ, ਤੇ ਜਿਹੜੇ ਨਾਲ ਦੇ ਕਿਸਾਨ ਸੀਗੇ ਨਾ, ਉਹਨਾਂ ਨੇ ਦੇਖਿਆ ਆ ਕੇ ਵੀ ਤੁਹਾਡੇ ਖੇਤ ਵਿੱਚ ਸੁੰਡੀ ਨਹੀਂ, ਇਹ ਕੀ ਕਾਰਨ ਆ? ਫਿਰ ਅਸੀਂ ਦੱਸਿਆ ਵੀ ਤੁਸੀਂ ਵੀ ਇਹ ਸਪਰੇਅ ਕਰੋ ਡੈਲੀਗੇਟ ਦੀ, ਤੇ ਫਿਰ ਉਹਨਾਂ ਨੇ ਕੀਤੀ ਆ, ਕੀਤੀ ਵੀ ਆ, ਤਾਂ ਉਹਨਾਂ ਨੇ ਬੜਾ ਉਹ ਵੀ ਦੱਸਦੇ ਆ ਕਿ ਬਹੁਤ ਚੰਗਾ ਰਿਜ਼ਲਟ ਰਿਹਾ ਸਾਨੂੰ।